ਸਤਿ ਸ੍ਰੀ ਅਕਾਲ। ਅੱਜ ਅਸੀਂ ਨਾ ਜਾਪਾਨ ਦੇ ਹਜ਼ਾਰਾਂ ਸਾਲਾਂ ਦੇ ਲੰਮੇ ਤੇ ਕਾਫੀ ਦਿਲਚਸਪ ਇਤਿਹਾਸ ਦੀਆਂ ਪਰਤਾਂ ਫਰੋਲਣ ਜਾ ਰਹੇ ਹਾਂ।
ਹਾਂਜੀ।
ਸਾਡੇ ਕੋਲ ਕਈ ਲੇਖ ਨੇ ਤੇ ਹੋਰ ਵੀ ਜਾਣਕਾਰੀ ਹੈਗੀ ਹੈ, ਜਿਸ ਤੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮਤਲਬ ਉਹ ਕਿਹੜੀਆਂ ਮੁੱਖ ਘੜੀਆਂ ਜਾਂ ਮੋੜ ਸਨ ਜਿਨ੍ਹਾਂ ਨੇ ਜਾਪਾਨ ਨੂੰ ਉਹ ਰੂਪ ਦਿੱਤਾ ਜਿਹੜਾ ਅਸੀਂ ਅੱਜ ਦੇਖਦੇ ਹਾਂ।
ਬਿਲਕੁਲ। ਤੇ ਸਾਡਾ ਮਕਸਦ ਕੋਈ ਐਵੇਂ ਇਤਿਹਾਸ ਦੀ ਕਿਤਾਬ ਪੜ੍ਹਨਾ ਨਹੀਂ ਹੈਗਾ, ਸਗੋਂ ਉਹਨਾਂ ਵੱਡੀਆਂ ਤਬਦੀਲੀਆਂ ਤੇ ਨਾ ਵਿਚਾਰਾਂ ਨੂੰ ਸਮਝਣਾ ਹੈ ਜਿਨ੍ਹਾਂ ਨੇ ਜਾਪਾਨ ਦੇ ਸੱਭਿਆਚਾਰ, ਸਮਾਜ ਤੇ ਯਾਨੀ ਕਿ ਦੁਨੀਆ ਵਿੱਚ ਉਸ ਦੀ ਥਾਂ ਨੂੰ ਘੜਿਆ ਹੈ। ਸਫ਼ਰ ਤਾਂ ਦੇਖੋ ਲੰਮਾ ਹੈ, ਪ੍ਰਾਚੀਨ ਕਾਲ ਤੋਂ ਲੈ ਕੇ ਅੱਜ ਤੱਕ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਮੁੱਖ-ਮੁੱਖ ਨੁਕਤਿਆਂ 'ਤੇ ਧਿਆਨ ਦਈਏ।
ਚਲੋ ਫਿਰ ਸ਼ੁਰੂ ਕਰਦੇ ਹਾਂ ਬਿਲਕੁਲ ਮੁੱਢ ਤੋਂ। ਜਾਪਾਨ ਵਿੱਚ ਮਤਲਬ ਮਨੁੱਖੀ ਵਸੋਂ ਦੇ ਸਭ ਤੋਂ ਪੁਰਾਣੇ ਸਬੂਤ ਉਹ ਕਦੋਂ ਦੇ ਮਿਲਦੇ ਨੇ?
ਦੇਖੋ, ਸਬੂਤ ਤਾਂ ਲਗਭਗ 38 ਤੋਂ 40 ਹਜ਼ਾਰ ਸਾਲ ਪੁਰਾਣੇ ਪੈਲੀਓਲਿਥਿਕ ਯੁੱਗ ਤੱਕ ਜਾਂਦੇ ਨੇ।
ਅੱਛਾ।
ਉਸ ਸਮੇਂ ਦੇ ਲੋਕ ਸ਼ਿਕਾਰੀ ਤੇ ਇਕੱਠੇ ਕਰਨ ਵਾਲੇ ਸੀਗੇ ਤੇ ਸ਼ਾਇਦ ਏਸ਼ੀਆ ਤੋਂ ਜ਼ਮੀਨੀ ਪੁਲਾਂ ਰਾਹੀਂ ਇੱਥੇ ਪਹੁੰਚੇ ਹੋਣ। ਉਹਨਾਂ ਦੇ ਪੱਥਰ ਦੇ ਔਜ਼ਾਰ, ਖਾਸ ਕਰਕੇ ਉਹ ਕਿਨਾਰੇ ਪੀਸੇ ਹੋਏ ਕੁਹਾੜੇ, ਉਹ ਕਾਫੀ ਵਿਲੱਖਣ ਸਨ।
ਤੇ ਫਿਰ ਆਉਂਦਾ ਜੋਮੋਨ ਕਾਲ। ਸੁਣਿਆ ਉਸ ਦਾ ਨਾਮ ਉਸ ਦੇ ਖਾਸ ਮਿੱਟੀ ਦੇ ਬਰਤਨਾਂ ਕਰਕੇ ਪਿਆ। ਇਹ ਕਾਲ ਕਿੰਨਾ ਕੁ ਮਹੱਤਵਪੂਰਨ ਸੀ?
ਹਾਂਜੀ, ਜੋਮੁਨ ਕਾਲ। ਇਹ ਲਗਭਗ 14,500 ਈਸਾ ਪੂਰਵ ਤੋਂ 900 ਈਸਾ ਪੂਰਵ ਤੱਕ ਬਹੁਤ ਲੰਬਾ ਤੇ ਅਹਿਮ ਸੀ। ਜੋਮੋਨ ਦਾ ਮਤਲਬ ਹੀ ਹੈ ਰੱਸੀ ਦੇ ਨਿਸ਼ਾਨ, ਜੋ ਉਹਨਾਂ ਦੇ ਮਿੱਟੀ ਦੇ ਬਰਤਨਾਂ ਤੇ ਮਿਲਦੇ ਨੇ।
ਅੱਛਾ। ਹਾਂ।
ਤੇ ਇਹ ਕਿਹਾ ਜਾਂਦਾ ਹੈ ਕਿ ਸ਼ਾਇਦ ਹੀ ਦੁਨੀਆ ਦੇ ਸਭ ਤੋਂ ਪੁਰਾਣੇ ਬਰਤਨਾਂ ਵਿੱਚੋਂ ਨੇ।
ਵਾਹ।
ਇਸ ਤੋਂ ਇਹ ਪਤਾ ਲੱਗਦਾ ਹੈ ਕਿ ਭਾਵੇਂ ਉਹ ਸ਼ਿਕਾਰੀ ਇਕੱਠੇ ਕਰਨ ਵਾਲੇ ਸਨ, ਪਰ ਉਹਨਾਂ ਵਿੱਚ ਇੱਕ ਕਿਸਮ ਦੀ ਸਥਿਰਤਾ ਆ ਰਹੀ ਸੀ।
ਹਾਂ।
ਉਹ ਇੱਕ ਥਾਂ ਟਿਕ ਕੇ ਰਹਿਣ ਲੱਗ ਪਏ ਸੀ। ਭਾਵੇਂ ਖੇਤੀਬਾੜੀ ਉਦੋਂ ਪੂਰੀ ਤਰ੍ਹਾਂ ਸ਼ੁਰੂ ਨਹੀਂ ਹੋਈ ਸੀ, ਸਨਾਈ ਮਾਰੂਯਾਮਾ ਵਰਗੀਆਂ ਵੱਡੀਆਂ ਬਸਤੀਆਂ ਮਿਲੀਆਂ ਨੇ, ਉਹ ਇਸੇ ਪਾਸੇ ਇਸ਼ਾਰਾ ਕਰਦੀਆਂ ਨੇ।
ਪਰ ਅਸਲ ਵੱਡੀ ਤਬਦੀਲੀ ਉਹ ਤਾਂ ਫਿਰ ਯਾਯੋਈ ਕਾਲ ਵਿੱਚ ਆਈ, ਜਦੋਂ ਖੇਤੀ, ਖਾਸ ਕਰਕੇ ਚਾਵਲ ਦੀ ਖੇਤੀ ਸ਼ੁਰੂ ਹੋਈ।
ਹਾਂਜੀ, ਬਿਲਕੁਲ। ਯਾਯੋਈ ਕਾਲ ਮਤਲਬ ਲਗਭਗ 1000 ਜਾਂ 300 ਈਸਾ ਪੂਰਵ ਤੋਂ 200-300 ਈਸਵੀ ਤੱਕ। ਇਹ ਇੱਕ ਕ੍ਰਾਂਤੀਕਾਰੀ ਦੌਰ ਸੀ। ਮੰਨਿਆ ਜਾਂਦਾ ਹੈ ਕਿ ਏਸ਼ੀਆ ਤੋਂ, ਖਾਸ ਕਰਕੇ ਸ਼ਾਇਦ ਕੋਰੀਆ ਤੋਂ ਨਵੇਂ ਲੋਕ ਆਏ ਤੇ ਉਹ ਆਪਣੇ ਨਾਲ ਗਿੱਲੇ ਚਾਵਲ ਦੀ ਖੇਤੀ ਦੀ ਤਕਨੀਕ ਲੈ ਕੇ ਆਏ।
ਅੱਛਾ।
ਨਾਲ ਹੀ ਲੋਹੇ ਤੇ ਕਾਂਸੀ ਦੀ ਵਰਤੋਂ ਵੀ ਉਦੋਂ ਹੀ ਸ਼ੁਰੂ ਹੋਈ।
ਤੇ ਇਸ ਦਾ ਅਸਰ ਕੀ ਪਿਆ? ਕੀ ਇਸ ਨਾਲ ਜਾਪਾਨੀ ਸਮਾਜ ਮਤਲਬ ਪੂਰੀ ਤਰ੍ਹਾਂ ਬਦਲ ਗਿਆ?
ਬਿਲਕੁਲ ਬਦਲ ਗਿਆ। ਦੇਖੋ, ਚਾਵਲ ਦਾ ਮਤਲਬ ਸੀ ਜ਼ਿਆਦਾ ਭੋਜਨ। ਜ਼ਿਆਦਾ ਭੋਜਨ ਮਤਲਬ ਆਬਾਦੀ ਤੇਜ਼ੀ ਨਾਲ ਵਧੀ।
ਹਾਂਜੀ।
ਫਿਰ ਖੇਤੀ ਲਈ ਜ਼ਮੀਨ ਮਹੱਤਵਪੂਰਨ ਹੋ ਗਈ, ਜਿਸ ਨਾਲ ਸਮਾਜ ਵਿੱਚ ਨਾ ਪੱਧਰ ਬਣਨੇ ਸ਼ੁਰੂ ਹੋਏ, ਕੋਈ ਅਮੀਰ, ਕੋਈ ਗਰੀਬ, ਕੋਈ ਸ਼ਾਸਕ, ਕੋਈ ਆਮ ਲੋਕ।
ਠੀਕ।
ਕਬੀਲਿਆਂ ਵਿੱਚ ਲੜਾਈਆਂ ਵੀ ਵਧੀਆਂ ਤੇ ਲੋਕਾਂ ਨੇ ਫਿਰ ਆਪਣੇ ਪਿੰਡਾਂ ਦੀ ਕਿਲ੍ਹੇਬੰਦੀ ਕਰਨੀ ਸ਼ੁਰੂ ਕਰ ਦਿੱਤੀ।
ਇਸੇ ਦੌਰ ਵਿੱਚ ਜਾਪਾਨ ਦਾ ਪਹਿਲਾ ਲਿਖਤੀ ਜ਼ਿਕਰ ਮਿਲਦਾ ਹੈ ਚੀਨੀ ਇਤਿਹਾਸ ਵਿੱਚ ਵਾ ਦੇਸ਼ ਵਜੋਂ।
ਅੱਛਾ, ਵਾਹ।
ਹਾਂ, ਤੇ ਰਾਣੀ ਹਿਮੀਕੋ ਵਰਗੇ ਸ਼ਾਸਕਾਂ ਦਾ ਵੀ ਪਤਾ ਲੱਗਦਾ ਹੈ।
ਯਾਯੋਈ ਤੋਂ ਬਾਅਦ ਫਿਰ ਕੋਫੂਨ ਕਾਲ ਆਇਆ। ਇਸ ਦਾ ਨਾਮ ਵੱਡੀਆਂ ਕਬਰਾਂ ਕਰਕੇ ਪਿਆ ਹੈ ਨਾ? ਇਹ ਕਬਰਾਂ ਕਿਸ ਚੀਜ਼ ਦਾ ਪ੍ਰਤੀਕ ਸੀਗੀਆਂ?
ਹਾਂਜੀ, ਕੋਫੁਨ ਕਾਲ ਲਗਭਗ 250-538 ਈਸਵੀ ਦਾ ਨਾਮ ਕੋਫੁਨ ਯਾਨੀ ਵੱਡੇ ਕਬਰਾਂ ਦੇ ਟਿੱਲਿਆਂ ਤੋਂ ਪਿਆ ਹੈ। ਇਹ ਟਿੱਲੇ ਖਾਸ ਕਰਕੇ ਉਹ ਜਿਹੜੇ ਵਿਸ਼ਾਲ ਕੀਹੋਲ ਆਕਾਰ ਦੇ ਨੇ।
ਹਾਂ, ਮੈਂ ਤਸਵੀਰਾਂ ਦੇਖੀਆਂ ਨੇ।
ਹਾਂ, ਜਿਵੇਂ ਕਿ ਸਮਰਾਟ ਨਿੰਟੂਕੋ ਦਾ ਮੰਨਿਆ ਜਾਣ ਵਾਲਾ ਦਾਈਸਨ ਕੋਫੁਨ। ਇਹ ਉਸ ਸਮੇਂ ਦੇ ਸ਼ਕਤੀਸ਼ਾਲੀ ਸਰਦਾਰਾਂ ਜਾਂ ਰਾਜਿਆਂ ਦੀ ਤਾਕਤ ਤੇ ਰੁਤਬੇ ਦਾ ਸਬੂਤ ਨੇ। ਇਹ ਦੌਰ ਇੱਕ ਤਰ੍ਹਾਂ ਨਾਲ ਜਾਪਾਨ ਦੇ ਏਕੀਕਰਨ ਦੀ ਸ਼ੁਰੂਆਤ ਦਾ ਵੀ ਸੰਕੇਤ ਦਿੰਦਾ ਹੈ। ਉਦੋਂ ਯਾਮਾਟੋ ਖੇਤਰ, ਯਾਨੀ ਅੱਜਕੱਲ੍ਹ ਦੇ ਨਾਰਾ ਨੇੜੇ ਦੇ ਕਬੀਲੇ ਨੇ ਹੌਲੀ-ਹੌਲੀ ਆਪਣਾ ਪ੍ਰਭਾਵ ਵਧਾਉਣਾ ਸ਼ੁਰੂ ਕੀਤਾ ਤੇ ਨਾਲ ਹੀ ਚੀਨ ਤੇ ਕੋਰੀਆ ਤੋਂ ਨਵੀਂ ਤਕਨੀਕਾਂ ਤੇ ਪ੍ਰਸ਼ਾਸਨ ਦੇ ਤਰੀਕੇ ਵੀ ਆ ਰਹੇ ਸੀ।
ਇਸ ਤੋਂ ਬਾਅਦ ਫਿਰ ਅਸੀਂ ਕਲਾਸੀਕਲ ਜਾਪਾਨ ਵਿੱਚ ਦਾਖਲ ਹੁੰਦੇ ਹਾਂ। ਇੱਥੇ ਸਭ ਤੋਂ ਵੱਡੀ ਗੱਲ ਤਾਂ ਸ਼ਾਇਦ ਬੁੱਧ ਧਰਮ ਦਾ ਆਉਣਾ ਸੀ, ਹੈ ਨਾ?
ਹਾਂ, ਬਿਲਕੁਲ। ਅਸੁਕਾ ਕਾਲ 538-710 ਵਿੱਚ ਕੋਰੀਆ ਦੇ ਬੇਗਜੇ ਰਾਜ ਰਾਹੀਂ ਬੁੱਧ ਧਰਮ ਦਾ ਜਾਪਾਨ ਆਉਣਾ ਇੱਕ ਬਹੁਤ ਵੱਡਾ ਮੀਲ ਪੱਥਰ ਸੀ। ਇਹ ਜਾਪਾਨ ਦੇ ਆਪਣੇ ਧਰਮ ਸ਼ਿੰਟੋ, ਜਿਸ ਵਿੱਚ ਕੁਦਰਤ ਦੀ ਪੂਜਾ ਮੁੱਖ ਹੈ, ਦੇ ਨਾਲ-ਨਾਲ ਚੱਲਿਆ। ਪ੍ਰਿੰਸ ਸ਼ੋਟੋਕੂ ਵਰਗੇ ਸ਼ਾਸਕਾਂ ਨੇ ਬੁੱਧ ਧਰਮ ਨੂੰ ਕਾਫੀ ਸਰਪ੍ਰਸਤੀ ਦਿੱਤੀ। ਉਹਨਾਂ ਨੇ ਸਿਰਫ ਮਸ਼ਹੂਰ ਹੋਰਿਊਜੀ ਮੰਦਰ ਹੀ ਨਹੀਂ ਬਣਵਾਇਆ, ਜਿਹੜਾ ਕਿ ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਲੱਕੜ ਦੀਆਂ ਇਮਾਰਤਾਂ ਚੋਂ ਇੱਕ ਹੈ, ਸਗੋਂ ਇੱਕ ਕਿਸਮ ਦਾ ਨੈਤਿਕ ਸੰਵਿਧਾਨ, 17 ਲੇਖਾਂ ਵਾਲਾ ਸੰਵਿਧਾਨ ਵੀ ਜਾਰੀ ਕੀਤਾ, ਜੋ ਕਿ ਕਨਫਿਊਸ਼ੀਅਸ ਦੇ ਵਿਚਾਰਾਂ ਤੋਂ ਪ੍ਰਭਾਵਿਤ ਸੀ।
ਤੇ ਇਸੇ ਦੌਰ ਵਿੱਚ ਜਾਪਾਨ ਨੇ ਚੀਨ ਤੋਂ ਪ੍ਰਸ਼ਾਸਨਿਕ ਮਾਡਲ ਵੀ ਅਪਣਾਉਣੇ ਸ਼ੁਰੂ ਕੀਤੇ ਸੀ।
ਜਿਵੇਂ ਉਹ ਤਾਈਕਾ ਸੁਧਾਰ।
ਬਿਲਕੁਲ, 645 ਦੇ ਤਾਈਕਾ ਸੁਧਾਰ ਤੇ ਫਿਰ ਬਾਅਦ ਵਿੱਚ 701 ਦਾ ਤਾਈਹੋ ਕੋਡ। ਇਹ ਸਭ ਨਾ ਚੀਨ ਦੇ ਤਾਂਗ ਸਾਮਰਾਜ ਦੀ ਨਕਲ ਤੇ ਇੱਕ ਮਜ਼ਬੂਤ ਕੇਂਦਰੀ ਸਰਕਾਰ ਬਣਾਉਣ ਦੀ ਕੋਸ਼ਿਸ਼ਾਂ ਸਨ। ਜ਼ਮੀਨ ਨੂੰ ਸਰਕਾਰੀ ਕੰਟਰੋਲ ਹੇਠ ਲਿਆਉਣਾ, ਇੱਕ ਪੂਰਾ ਕਾਨੂੰਨੀ ਤੇ ਪ੍ਰਸ਼ਾਸਨਿਕ ਢਾਂਚਾ ਜਿਹਨੂੰ ਰਿਤਸੁਰੀਓ ਕਹਿੰਦੇ ਨੇ, ਉਹ ਬਣਾਉਣਾ, ਇਹ ਸਭ ਜਾਪਾਨ ਨੂੰ ਇੱਕ ਏਕੀਕ੍ਰਿਤ ਰਾਜ ਵਜੋਂ ਸਥਾਪਿਤ ਕਰਨ ਦੇ ਯਤਨ ਸੀ। ਇੱਥੋਂ ਤੱਕ ਕਿ ਦੇਸ਼ ਦਾ ਨਾਂ ਨਿਹੋਨ, ਜਿੱਥੋਂ ਸੂਰਜ ਨਿਕਲਦਾ ਹੈ, ਵੀ ਸ਼ਾਇਦ ਇਸੇ ਦੌਰਾਨ ਪੱਕਾ ਹੋਇਆ।
ਫਿਰ ਰਾਜਧਾਨੀ ਨਾਰਾ ਵਿੱਚ ਸਥਾਪਿਤ ਹੋਈ। ਨਾਰਾ ਕਾਲ ਕਿਸ ਲਈ ਮਸ਼ਹੂਰ ਹੈ? ਨਾਰਾ ਕਾਲ 794-795, ਜਾਪਾਨ ਦੀ ਪਹਿਲੀ ਸਥਾਈ ਰਾਜਧਾਨੀ ਹੇਜੋ ਕਿਓ, ਜੋ ਅੱਜ ਦਾ ਨਾਰਾ ਹੈ, ਲਈ ਜਾਣਿਆ ਜਾਂਦਾ ਹੈ। ਇਸ ਦਾ ਨਕਸ਼ਾ ਵੀ ਚੀਨੀ ਰਾਜਧਾਨੀ ਚਾਂਗਾਨ ਵਰਗਾ ਸੀ। ਇਹ ਸੱਭਿਆਚਾਰਕ ਤੌਰ ਤੇ ਬਹੁਤ ਹੀ ਉਪਜਾਊ ਦੌਰ ਸੀ। ਜਾਪਾਨ ਦੇ ਸਭ ਤੋਂ ਪੁਰਾਣੇ ਇਤਿਹਾਸਿਕ ਗ੍ਰੰਥ ਕੋਜੀਕੀ ਤੇ ਨਿਹੋਨ ਸ਼ੋਕੀ ਉਹ ਇਸੇ ਸਮੇਂ ਲਿਖੇ ਗਏ, ਜਿਨ੍ਹਾਂ ਨੇ ਸ਼ਾਹੀ ਪਰਿਵਾਰ ਦੀ ਮਿਥਿਹਾਸਿਕ ਉਤਪੱਤੀ ਨੂੰ ਦਰਜ ਕੀਤਾ।
ਕਵਿਤਾ ਦਾ ਵੀ ਇੱਕ ਮਹਾਨ ਸੰਗ੍ਰਹਿ ਮਾਨਯੋਸ਼ੂ, ਉਹ ਵੀ ਇਸੇ ਕਾਲ ਦਾ ਹੈ। ਤੇ ਤੋਦਾਈ ਜੀ ਮੰਦਿਰ ਵਿਚਲਾ ਉਹ ਵਿਸ਼ਾਲ ਬੁੱਧ ਦਾ ਬੁੱਤ, ਉਹ ਵੀ ਇਸ ਦੌਰ ਦੀ ਸ਼ਾਨ ਦੀ ਗਵਾਹੀ ਭਰਦਾ ਹੈ।
ਪਰ ਫਿਰ ਰਾਜਧਾਨੀ ਕਿਓਟੋ, ਮਤਲਬ ਉਸ ਸਮੇਂ ਹੀਅਨ ਕਿਉ, ਤਬਦੀਲ ਕਰ ਦਿੱਤੀ ਗਈ ਤੇ ਸ਼ੁਰੂ ਹੋਇਆ ਹੇਅਨ ਕਾਲ। ਇਹ ਤਾਂ ਲਗਭਗ 400 ਸਾਲ ਚੱਲਿਆ। ਇਹਨੂੰ ਤਾਂ ਜਾਪਾਨੀ ਸੱਭਿਆਚਾਰ ਦਾ ਸੁਨਹਿਰੀ ਯੁੱਗ ਕਹਿੰਦੇ ਨੇ।
ਹਾਂਜੀ, ਹੇਅਨ ਕਾਲ 794 ਤੋਂ 1195 ਨੂੰ ਅਕਸਰ ਜਾਪਾਨੀ ਦਰਬਾਰੀ ਸੱਭਿਆਚਾਰ ਦੇ ਸਿਖਰ ਵਜੋਂ ਦੇਖਿਆ ਜਾਂਦਾ ਹੈ। ਰਾਜਧਾਨੀ ਕਿਓਟੋ ਵਿੱਚ ਰਹੀ ਤੇ ਇੱਥੇ ਇੱਕ ਬਹੁਤ ਹੀ ਮਤਲਬ ਸੂਖਸ਼ਮ ਤੇ ਨਫੀਸ ਕਿਸਮ ਦਾ ਦਰਬਾਰੀ ਜੀਵਨ ਵਿਕਸਿਤ ਹੋਇਆ। ਫੁਜੀਵਾਰਾ ਪਰਿਵਾਰ ਨੇ ਉਦੋਂ ਵਿਆਹ ਸਬੰਧਾਂ ਰਾਹੀਂ ਸ਼ਾਹੀ ਪਰਿਵਾਰ ਤੇ ਆਪਣਾ ਕੰਟਰੋਲ ਕਰ ਲਿਆ ਸੀ ਤੇ ਅਸਲ ਸ਼ਕਤੀ ਉਹਨਾਂ ਦੇ ਹੱਥਾਂ ਵਿੱਚ ਆ ਗਈ ਸੀ। ਇਸ ਦੌਰ ਦੀ ਸ਼ਾਇਦ ਸਭ ਤੋਂ ਵੱਡੀ ਦੇਣ ਜਾਪਾਨੀ ਲਿਪੀ ਕਾਨਾ ਯਾਨੀ ਹਿਰਾਗਾਨਾ ਤੇ ਕਾਟਾਕਾਨਾ ਦਾ ਵਿਕਾਸ ਸੀ। ਇਸ ਨਾਲ ਔਰਤਾਂ ਨੂੰ ਵੀ ਸਾਹਿਤ ਰਚਨ ਦਾ ਮੌਕਾ ਮਿਲਿਆ।
ਤੇ ਇਸੇ ਦੌਰ ਵਿੱਚ ਗੇਂਜੀ ਦੀ ਕਹਾਣੀ ਵਰਗਾ ਸ਼ਾਹਕਾਰ ਲਿਖਿਆ ਗਿਆ।
ਬਿਲਕੁਲ, ਮੁਰਾਸਾਕੀ ਸ਼ਿਕੀਬੂ ਦੀ ਗੇਂਜੀ ਦੀ ਕਹਾਣੀ, ਜਿਸ ਨੂੰ ਕਈ ਲੋਕ ਦੁਨੀਆ ਦਾ ਪਹਿਲਾ ਨਾਵਲ ਵੀ ਕਹਿੰਦੇ ਨੇ।
ਮੈਂ ਸੁਣਿਆ ਹੈ।
ਤੇ ਸੇਈ ਸ਼ੋਨਾਗੋਨ ਦੀ ਪਿੱਲੋ ਬੁੱਕ, ਇਹ ਦੋਵੇਂ ਇਸ ਦੌਰ ਦੀ ਦਰਬਾਰੀ ਜ਼ਿੰਦਗੀ, ਸੋਹਿਜ ਸ਼ਾਸਤਰ ਤੇ ਮਨੁੱਖੀ ਰਿਸ਼ਤਿਆਂ ਦੀ ਬਹੁਤ ਡੂੰਘੀ ਸਮਝ ਪੇਸ਼ ਕਰਦੀਆਂ ਨੇ। ਸੱਚੀ ਜਾਪਾਨੀ ਸਾਹਿਤ ਦੀਆਂ ਮਹਾਨ ਰਚਨਾਵਾਂ ਨੇ।
ਪਰ ਜਿੱਥੇ ਦਰਬਾਰ ਵਿੱਚ ਇੰਨਾ ਸੱਭਿਆਚਾਰਕ ਵਿਕਾਸ ਹੋ ਰਿਹਾ ਸੀ, ਉੱਥੇ ਦੇਸ਼ ਦੇ ਬਾਕੀ ਹਿੱਸਿਆਂ ਵਿੱਚ ਕੀ ਚੱਲ ਰਿਹਾ ਸੀ? ਕੀ ਕੇਂਦਰੀ ਸਰਕਾਰ ਦੀ ਪਕੜ ਮਜ਼ਬੂਤ ਸੀ ਉਦੋਂ?
ਇਹੀ ਤਾਂ ਇਸ ਦੌਰ ਦਾ ਇੱਕ ਵਿਰੋਧਾਭਾਸ ਹੈ। ਜਿੱਥੇ ਕਿਓਟੋ ਵਿੱਚ ਦਰਬਾਰੀ ਜ਼ਿੰਦਗੀ ਆਪਣੇ ਸਿਖਰ ਤੇ ਸੀ, ਉੱਥੇ ਹੀ ਸੂਬਿਆਂ ਵਿੱਚ ਕੇਂਦਰੀ ਸਰਕਾਰ ਦਾ ਕੰਟਰੋਲ ਲਗਾਤਾਰ ਕਮਜ਼ੋਰ ਹੋ ਰਿਹਾ ਸੀ। ਉਹ ਟੈਕਸ ਮੁਕਤ ਵੱਡੀਆਂ ਜ਼ਮੀਨਾਂ, ਜਿਨ੍ਹਾਂ ਨੂੰ ਸ਼ੋਇਨ ਕਿਹਾ ਜਾਂਦਾ ਸੀ, ਉਹ ਵਧ ਰਹੀਆਂ ਸਨ ਤੇ ਇਸ ਨਾਲ ਸੂਬਾਈ ਸ਼ਕਤੀਆਂ ਮਜ਼ਬੂਤ ਹੋ ਰਹੀਆਂ ਸਨ। ਇਸੇ ਮਾਹੌਲ ਵਿੱਚ ਨਾ ਯੋਧਿਆਂ ਦਾ ਇੱਕ ਨਵਾਂ ਵਰਗ ਉਭਰਿਆ, ਸਮੁਰਾਈ।
ਅੱਛਾ, ਤਾਂ ਸਮੁਰਾਈ ਵਰਗ ਦਾ ਉਭਾਰ ਹੇਈਅਨ ਕਾਲ ਦੇ ਅਖੀਰ ਵਿੱਚ ਹੋਇਆ।
ਹਾਂਜੀ। ਸ਼ੁਰੂ ਵਿੱਚ ਤਾਂ ਇਹ ਸਥਾਨਕ ਸਰਦਾਰਾਂ ਜਾਂ ਵੱਡੇ ਜ਼ਮੀਨਦਾਰਾਂ ਦੀ ਸੁਰੱਖਿਆ ਲਈ ਭਾੜੇ ਦੇ ਸਿਪਾਹੀ ਹੁੰਦੇ ਸੀ, ਪਰ ਹੌਲੀ-ਹੌਲੀ ਇਹ ਬਹੁਤ ਸ਼ਕਤੀਸ਼ਾਲੀ ਹੋ ਗਏ। ਤਾਇਰਾ ਤੇ ਮਿਨਾਮੋਟੋ ਵਰਗੇ ਵੱਡੇ ਸਮੁਰਾਈ ਕਬੀਲੇ ਸਾਹਮਣੇ ਆਏ, ਜਿਨ੍ਹਾਂ ਨੇ ਦਰਬਾਰੀ ਰਾਜਨੀਤੀ ਵਿੱਚ ਵੀ ਦਖਲ ਦੇਣਾ ਸ਼ੁਰੂ ਕਰ ਦਿੱਤਾ ਸੀ। ਅਖੀਰ ਵਿੱਚ ਇਹਨਾਂ ਦੋਵਾਂ ਕਬੀਲਿਆਂ ਵਿਚਕਾਰ ਹੋਏ ਗੇਨਪੇ ਯੁੱਧ 1180-1185 ਨੇ ਹੇਇਨ ਕਾਲ ਦਾ ਅੰਤ ਕਰ ਦਿੱਤਾ ਤੇ ਜਾਪਾਨ ਵਿੱਚ ਇੱਕ ਬਿਲਕੁਲ ਨਵੇਂ ਯੁੱਗ ਦੀ ਸ਼ੁਰੂਆਤ ਹੋਈ।
ਤੇ ਉਹ ਸੀ ਜਗੀਰਦਾਰੀ ਯੁੱਗ, ਜਿਸ ਦੀ ਸ਼ੁਰੂਆਤ ਕਾਮਾਕੁਰਾ ਕਾਲ ਨਾਲ ਹੋਈ। ਇੱਥੇ ਫਿਰ ਸ਼ਕਤੀ ਸਮਰਾਟ ਕੋਲੋਂ ਸ਼ੋਗੁਨ ਕੋਲ ਆ ਗਈ।
ਬਿਲਕੁਲ ਸਹੀ। ਗੇਨਪੇ ਯੁੱਧ ਜਿੱਤਣ ਵਾਲੇ ਮਿਨਾਮੋਟੋ ਨੋ ਯੋਰੀਟੋਮੋ ਨੇ 1185 ਦੇ ਆਸ-ਪਾਸ ਕਾਮਾਕੁਰਾ ਵਿੱਚ ਆਪਣਾ ਹੈੱਡਕੁਆਰਟਰ ਬਣਾਇਆ ਤੇ ਸਮਰਾਟ ਤੋਂ ਸੇਈ ਤਾਈ ਸ਼ੋਗੁਨ ਦਾ ਖਿਤਾਬ ਹਾਸਲ ਕੀਤਾ। ਸਮਰਾਟ ਕਿਓਟੋ ਵਿੱਚ ਨਾਮ ਦਾ ਮੁਖੀ ਬਣਿਆ ਰਿਹਾ, ਪਰ ਅਸਲ ਰਾਜਨੀਤਿਕ ਤੇ ਫੌਜੀ ਸ਼ਕਤੀ ਹੁਣ ਕਾਮਾਕੁਰਾ ਵਿੱਚ ਸ਼ੋਗੁਨ ਦੇ ਹੱਥਾਂ ਵਿੱਚ ਸੀ।
ਇਹ ਜਾਪਾਨ ਵਿੱਚ ਲਗਭਗ 700 ਸਾਲ ਚੱਲਣ ਵਾਲੇ ਸਮੁਰਾਈ ਸ਼ਾਸਨ ਦੀ ਸ਼ੁਰੂਆਤ ਸੀ।
ਇਸ ਕਾਮਾਕੁਰਾ ਸ਼ੋਗੁਨੇਟ ਨੂੰ ਫਿਰ ਉਹ ਮੰਗੋਲਾਂ ਦੇ ਹਮਲਿਆਂ ਦਾ ਵੀ ਸਾਹਮਣਾ ਕਰਨਾ ਪਿਆ ਸੀ?
ਹਾਂ, 1274 ਤੇ 1281 ਵਿੱਚ ਕੁਬਲਾਈ ਖਾਨ ਦੀ ਅਗਵਾਈ ਹੇਠ ਮੰਗੋਲਾਂ ਨੇ ਜਾਪਾਨ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਦੋ ਵਾਰ?
ਹਾਂਜੀ, ਦੋ ਵਾਰ। ਦੋਵੇਂ ਵਾਰ ਜਾਪਾਨੀ ਸਮੁਰਾਇਆਂ ਨੇ ਬਹੁਤ ਡਟ ਕੇ ਮੁਕਾਬਲਾ ਕੀਤਾ ਤੇ ਕਹਿੰਦੇ ਨੇ ਕਿ ਸਮੁੰਦਰੀ ਤੂਫਾਨਾਂ ਨੇ, ਜਿਨ੍ਹਾਂ ਨੂੰ ਬਾਅਦ ਵਿੱਚ ਕਾਮੀਕਾਜ਼ੇ ਯਾਨੀ ਦੈਵੀ ਹਵਾ, ਉਹਨਾਂ ਨੇ ਮੰਗੋਲ ਬੇੜਿਆਂ ਨੂੰ ਬਹੁਤ ਭਾਰੀ ਨੁਕਸਾਨ ਪਹੁੰਚਾਇਆ।
ਹਾਂ, ਕਾਮੀਕਾਜ਼ੇ।
ਭਾਵੇਂ ਜਾਪਾਨ ਬਚ ਗਿਆ, ਪਰ ਇਹਨਾਂ ਜੰਗਾਂ ਦੇ ਖਰਚੇ ਨੇ ਸ਼ੋਗੁਨੇਟ ਨੂੰ ਅੰਦਰੋਂ ਕਮਜ਼ੋਰ ਕਰ ਦਿੱਤਾ ਤੇ ਸਮੁਰਾਈਆਂ ਵਿੱਚ ਵੀ ਇਨਾਮ ਨਾ ਮਿਲਣ ਕਰਕੇ ਬੇਚੈਨੀ ਵੱਧ ਗਈ, ਜੋ ਅੱਗੇ ਚੱਲ ਕੇ ਸ਼ੋਗੁਨੇਟ ਦੇ ਪਤਨ ਦਾ ਕਾਰਨ ਬਣੀ।
ਕਾਮਾਕੁਰਾ ਤੋਂ ਬਾਅਦ ਫਿਰ ਆਇਆ ਮੋਰੋਮਾਚੀ ਕਾਲ, ਜਿਸ ਨੂੰ ਆਸ਼ਿਕਾਗਾ ਸ਼ੋਗੁਨੇਟ ਵੀ ਕਹਿੰਦੇ ਨੇ। ਇਸ ਦੌਰ ਦੀ ਕੀ ਖਾਸੀਅਤ ਸੀ?
ਮੁਰੋਮਾਚੀ ਕਾਲ 1333 1573 ਵਿੱਚ ਸ਼ੋਗੁਨੇਟ ਵਾਪਸ ਕਿਓਟੋ ਆ ਗਈ, ਪਰ ਜਿਹੜੇ ਆਸ਼ਿਕਾਗਾ ਸ਼ੋਗੁਨ ਸੀ, ਉਹ ਕਾਮਾਕੁਰਾ ਦੇ ਹੋਜੋ ਰੀਜੈਂਟਸ ਜਿੰਨੇ ਮਜ਼ਬੂਤ ਨਹੀਂ ਸੀ। ਸ਼ੁਰੂ ਵਿੱਚ ਤਾਂ ਦੇਸ਼ ਦੋ ਹਿੱਸਿਆਂ ਯਾਨੀ ਉੱਤਰੀ ਤੇ ਦੱਖਣੀ ਦਰਬਾਰ ਵਿੱਚ ਵੰਡਿਆ ਰਿਹਾ ਤੇ ਬਾਅਦ ਵਿੱਚ ਸ਼ਕਤੀਸ਼ਾਲੀ ਸੂਬਾਈ ਦਾਈਮਿਓ, ਮਤਲਬ ਜਾਗੀਰਦਾਰ ਸਰਦਾਰ, ਸ਼ੋਗੁਨ ਦੀ ਅਥਾਰਟੀ ਨੂੰ ਲਗਾਤਾਰ ਚੁਣੌਤੀ ਦਿੰਦੇ ਰਹੇ। ਹਾਲਾਂਕਿ ਇਸ ਰਾਜਨੀਤਿਕ ਅਸਥਿਰਤਾ ਦੇ ਬਾਵਜੂਦ ਇਹ ਸੱਭਿਆਚਾਰਕ ਤੌਰ ਤੇ ਬਹੁਤ ਅਮੀਰ ਦੌਰ ਸੀ। ਜ਼ੇਨ ਬੁੱਧ ਧਰਮ ਦਾ ਪ੍ਰਭਾਵ ਬਹੁਤ ਵਧਿਆ।
ਅੱਛਾ, ਜ਼ੇਨ ਬੁੱਧ ਧਰਮ।
ਹਾਂ, ਜਿਸਨੇ ਨੋ ਥੀਏਟਰ, ਚਾਹ ਦੀ ਰਸਮ, ਸਿਆਹੀ ਪੇਂਟਿੰਗ ਤੇ ਖਾਸ ਕਰਕੇ ਜ਼ੇਨ ਬਾਗਬਾਨੀ, ਜਿਵੇਂ ਕਿ ਕਿਨਕਾਕੂ ਜੀ, ਉਹ ਸੋਨੇ ਦਾ ਮੰਦਿਰ ਹੈ ਨਾ, ਉਹੋ ਜਿਹੀਆਂ ਕਲਾਵਾਂ ਨੂੰ ਪ੍ਰੇਰਿਤ ਕੀਤਾ।
ਪਰ ਫਿਰ ਆ ਗਿਆ ਸੈਂਗੋਕੂ ਕਾਲ, ਯੁੱਧਸ਼ੀਲ ਰਾਜਾਂ ਦਾ ਦੌਰ। ਇਹ ਤਾਂ ਪੂਰੀ ਤਰ੍ਹਾਂ ਹਫੜਾ ਦਫੜੀ ਦਾ ਸਮਾਂ ਲੱਗਦਾ ਹੈ।
ਹਾਂ, ਬਿਲਕੁਲ। ਓਨਿਨ ਯੁੱਧ 1447 ਤੋਂ 1477 ਤੋਂ ਬਾਅਦ ਕੇਂਦਰੀ ਸ਼ਕਤੀ ਲਗਭਗ ਖਤਮ ਹੀ ਹੋ ਗਈ ਤੇ ਸਿੰਗੋਕੂ ਕਾਲ ਲਗਭਗ 1467 ਤੋਂ 1600 ਸ਼ੁਰੂ ਹੋ ਗਿਆ। ਇਹ ਇੱਕ ਸਦੀ ਤੋਂ ਵੀ ਵੱਧ ਸਮੇਂ ਤੱਕ ਚੱਲਣ ਵਾਲੀ ਲਗਾਤਾਰ ਘਰੇਲੂ ਜੰਗ ਦਾ ਦੌਰ ਸੀ।
ਇੱਕ ਸਦੀ ਤੋਂ ਵੱਧ?
ਹਾਂਜੀ, ਜਿੱਥੇ ਸ਼ਕਤੀਸ਼ਾਲੀ ਦੈਮਿਓ ਇੱਕ ਦੂਜੇ ਨਾਲ ਇਲਾਕਿਆਂ ਲਈ ਲੜਦੇ ਰਹੇ। ਇਸੇ ਉਥਲ-ਪੁਥਲ ਦੇ ਦੌਰਾਨ 1543 ਵਿੱਚ ਪੁਰਤਗਾਲੀ ਵਪਾਰੀ ਜਾਪਾਨ ਪਹੁੰਚੇ।
ਅੱਛਾ, ਯੂਰਪੀਅਨ ਆ ਗਏ।
ਹਾਂ, ਉਹ ਆਪਣੇ ਨਾਲ ਬੰਦੂਕਾਂ ਤੇ ਈਸਾਈ ਧਰਮ ਲੈ ਕੇ ਆਏ। ਬੰਦੂਕਾਂ ਨੇ ਤਾਂ ਫਿਰ ਜੰਗ ਦੇ ਤਰੀਕੇ ਬਦਲ ਦਿੱਤੇ।
ਤੇ ਇਸੇ ਹਫੜਾ ਦਫੜੀ ਵਿੱਚੋਂ ਜਾਪਾਨ ਨੂੰ ਦੁਬਾਰਾ ਇਕੱਠਾ ਕਰਨ ਵਾਲੇ ਉਹ ਤਿੰਨ ਮਹਾਨ ਆਗੂ ਨਿਕਲੇ, ਨੋਬੁਨਾਗਾ, ਹਿਦੇਯੋਸ਼ੀ ਤੇ ਏਯਾਸੂ।
ਬਿਲਕੁਲ। ਓਡਾ ਨੋਬੁਨਾਗਾ ਨੇ ਬੰਦੂਕਾਂ ਦੀ ਬੜੀ ਰਣਨੀਤਿਕ ਵਰਤੋਂ ਕੀਤੀ ਤੇ ਬੇਰਹਿਮੀ ਨਾਲ ਆਪਣੇ ਵਿਰੋਧੀਆਂ ਨੂੰ ਦਬਾ ਕੇ ਏਕੀਕਰਨ ਦੀ ਸ਼ੁਰੂਆਤ ਕੀਤੀ।
ਫਿਰ ਉਸ ਦੇ ਜਰਨੈਲ ਟੋਯੋਟੋਮੀ ਹਿਦੇਯੋਸ਼ੀ ਨੇ ਉਸ ਦੀ ਮੌਤ ਤੋਂ ਬਾਅਦ ਇਹ ਕੰਮ ਲਗਭਗ ਪੂਰਾ ਕੀਤਾ। ਉਸ ਨੇ ਦੇਸ਼ ਵਿੱਚ ਸ਼ਾਂਤੀ ਲਿਆਉਣ ਲਈ ਕਈ ਕਦਮ ਚੁੱਕੇ, ਜਿਵੇਂ ਕਿਸਾਨਾਂ ਤੋਂ ਹਥਿਆਰ ਵਾਪਸ ਲੈਣਾ, ਜਿਹਨੂੰ ਤਲਵਾਰ ਦੀ ਖੋਜ ਕਿਹਾ ਗਿਆ। ਤੇ ਅਖੀਰ ਵਿੱਚ ਟੋਕੂਗਾਵਾ ਇਆਸੂ ਨੇ 1600 ਵਿੱਚ ਸੇਕੀਗਾਹਾਰਾ ਦੀ ਉਹ ਫੈਸਲਾਕੁਨ ਲੜਾਈ ਜਿੱਤੀ ਤੇ ਪੂਰੇ ਜਾਪਾਨ ਤੇ ਆਪਣਾ ਕੰਟਰੋਲ ਸਥਾਪਿਤ ਕਰ ਲਿਆ।
ਤੇ ਇਸ ਨਾਲ ਸ਼ੁਰੂ ਹੋਇਆ ਏਡੋ ਕਾਲ, ਜਿਹੜਾ 2.5 ਸਦੀਆਂ ਤੱਕ ਚੱਲਿਆ। ਇਹ ਸ਼ਾਂਤੀ ਦਾ ਦੌਰ ਸੀ, ਪਰ ਇਹ ਵੀ ਸੁਣਿਆ ਹੈ ਕਿ ਜਾਪਾਨ ਦੁਨੀਆ ਤੋਂ ਕੱਟਿਆ ਗਿਆ ਸੀ ਇਸ ਦੌਰਾਨ।
ਹਾਂ, ਬਿਲਕੁਲ। ਏਡੋ ਕਾਲ 1603 ਤੋਂ 1868 ਟੋਕੂਗਾਵਾ ਸ਼ੋਗੁਨੇਟ ਦਾ ਦੌਰ ਸੀ, ਜਿਸ ਦੀ ਰਾਜਧਾਨੀ ਏਡੋ ਯਾਨੀ ਅੱਜ ਦਾ ਟੋਕੀਓ ਵਿੱਚ ਸੀ। ਇਹ ਬਹੁਤ ਲੰਬੇ ਸਮੇਂ ਤੱਕ ਅੰਦਰੂਨੀ ਸ਼ਾਂਤੀ ਤੇ ਸਥਿਰਤਾ ਦਾ ਕਾਲ ਸੀ। ਟੋਕੂਗਾਵਾ ਸ਼ਾਸਕਾਂ ਨੇ ਸਾਕੋਕੋ ਨੀਤੀ ਅਪਣਾਈ, ਜਿਸ ਦਾ ਮਤਲਬ ਸੀ ਦੇਸ਼ ਨੂੰ ਬੰਦ ਰੱਖਣਾ। ਜ਼ਿਆਦਾਤਰ ਵਿਦੇਸ਼ੀਆਂ ਦਾ ਆਉਣਾ ਜਾਣਾ ਬੰਦ ਕਰ ਦਿੱਤਾ ਗਿਆ।
ਪੂਰੀ ਤਰ੍ਹਾਂ?
ਲਗਭਗ ਪੂਰੀ ਤਰ੍ਹਾਂ। ਸਿਰਫ ਡੱਚ ਤੇ ਚੀਨੀ ਲੋਕਾਂ ਨੂੰ ਨਾਗਾਸਾਕੀ ਦੇ ਇੱਕ ਛੋਟੇ ਜਿਹੇ ਟਾਪੂ ਦੇਜ਼ੀਮਾ ਤੇ ਬਹੁਤ ਹੀ ਸੀਮਿਤ ਵਪਾਰ ਦੀ ਇਜਾਜ਼ਤ ਸੀ ਤੇ ਈਸਾਈ ਧਰਮ ਤੇ ਬਹੁਤ ਸਖਤ ਪਾਬੰਦੀ ਲਗਾ ਦਿੱਤੀ ਗਈ ਸੀ।
ਅੱਛਾ, ਇਸ ਬੰਦ ਮਾਹੌਲ ਵਿੱਚ ਫਿਰ ਜਾਪਾਨੀ ਸੱਭਿਆਚਾਰ ਦਾ ਵਿਕਾਸ ਕਿਵੇਂ ਹੋਇਆ?
ਖਾਸ ਕਰਕੇ ਏਡੋ, ਓਸਾਕਾ ਤੇ ਕਿਓਟੋ ਵਰਗੇ ਸ਼ਹਿਰਾਂ ਵਿੱਚ। ਵਪਾਰੀ ਵਰਗ ਕਾਫੀ ਮਜ਼ਬੂਤ ਹੋਇਆ, ਕਲਾ ਦੇ ਨਵੇਂ ਰੂਪ ਉੱਭਰੇ, ਜਿਵੇਂ ਕਬੂਕੀ ਥੀਏਟਰ, ਬੁਨਰਾਕੂ ਕਠਪੁਤਲੀ ਨਾਟਕ ਤੇ ਖਾਸ ਕਰਕੇ ਉਕੀਯੋਏ।
ਉਕੀਯੋਏ?
ਹਾਂ, ਯਾਨੀ ਤੈਰਦੀ ਦੁਨੀਆ ਦੇ ਚਿੱਤਰ। ਇਹ ਲੱਕੜ ਦੇ ਬਲਾਕਾਂ ਨਾਲ ਬਣੇ ਪ੍ਰਿੰਟ ਹੁੰਦੇ ਸੀ। ਹੋਕੂਸਾਈ ਤੇ ਹੀਰੋਸ਼ੀਗੇ ਵਰਗੇ ਮਹਾਨ ਕਲਾਕਾਰਾਂ ਨੇ ਆਮ ਲੋਕਾਂ ਦੀ ਜ਼ਿੰਦਗੀ ਤੇ ਕੁਦਰਤ ਨੂੰ ਇਹਨਾਂ ਵਿੱਚ ਦਰਸਾਇਆ। ਸਾਖਰਤਾ ਵੀ ਇਸ ਦੌਰ ਵਿੱਚ ਕਾਫੀ ਵਧੀ।
ਪਰ ਇਹ 2.5 ਸਦੀਆਂ ਦੀ ਸ਼ਾਂਤੀ ਤੇ ਇਕਾਂਤਵਾਸ, ਇਹ ਅਖੀਰ ਟੁੱਟ ਗਿਆ ਜਦੋਂ ਅਮਰੀਕੀ ਜਹਾਜ਼ ਆ ਪਹੁੰਚੇ।
ਹਾਂਜੀ, 19ਵੀਂ ਸਦੀ ਦੇ ਅੱਧ ਤੱਕ ਟੋਕੂਗਾਵਾ ਸ਼ਾਸਨ ਅੰਦਰੋਂ ਕਈ ਸਮੱਸਿਆਵਾਂ ਨਾਲ ਜੂਝ ਰਿਹਾ ਸੀ, ਜਿਵੇਂ ਆਰਥਿਕ ਤੰਗੀ ਸੀ, ਸਮੁਰਾਈਆਂ ਵਿੱਚ ਬੇਚੈਨੀ ਸੀ। ਫਿਰ 1853 ਵਿੱਚ ਅਮਰੀਕੀ ਕਮੋਡੋਰ ਮੈਥਿਊ ਪੈਰੀ ਆਪਣੇ ਕਾਲੇ ਜਹਾਜ਼ਾਂ ਨਾਲ ਆਇਆ ਤੇ ਉਸਨੇ ਜਾਪਾਨ ਨੂੰ ਜ਼ਬਰਦਸਤੀ ਪੱਛਮੀ ਦੇਸ਼ਾਂ ਨਾਲ ਵਪਾਰ ਲਈ ਖੋਲ੍ਹਣ ਲਈ ਮਜਬੂਰ ਕਰ ਦਿੱਤਾ।
ਅੱਛਾ, ਜ਼ਬਰਦਸਤੀ।
ਹਾਂ, ਇਸ ਨਾਲ ਜਾਪਾਨ ਵਿੱਚ ਬਹੁਤ ਵੱਡੀ ਉਥਲ-ਪੁਥਲ ਮਚ ਗਈ। ਕਈ ਲੋਕ ਵਿਦੇਸ਼ੀਆਂ ਦੇ ਖਿਲਾਫ ਸੀ, ਉਹ ਸੋਨੋ ਜੋਈ ਦਾ ਨਾਅਰਾ ਲਾਉਂਦੇ ਸੀ, ਸਮਰਾਟ ਦਾ ਸਨਮਾਨ ਕਰੋ, ਵਿਦੇਸ਼ੀਆਂ ਨੂੰ ਕੱਢੋ। ਜਦ ਕਿ ਦੂਸਰੇ ਸਮਝ ਗਏ ਸੀ ਕਿ ਜਾਪਾਨ ਨੂੰ ਬਦਲਣਾ ਪਵੇਗਾ। ਅਖੀਰ 1868 ਵਿੱਚ ਸ਼ੋਗੁਨੇਟ ਵਿਰੋਧੀ ਤਾਕਤਾਂ, ਖਾਸ ਕਰਕੇ ਚੋਸ਼ੂ ਤੇ ਸਤਸੁਮਾ ਦੇ ਸਮੁਰਾਈ, ਉਹਨਾਂ ਨੇ ਸ਼ੋਗੁਨੇਟ ਦਾ ਤਖਤਾ ਪਲਟ ਦਿੱਤਾ ਤੇ ਸਮਰਾਟ ਨੂੰ ਮੁੜ ਸੱਤਾ ਵਿੱਚ ਲੈ ਆਂਦਾ।
ਤੇ ਇਸ ਨਾਲ ਸ਼ੁਰੂ ਹੋਈ ਮੇਜੀ ਬਹਾਲੀ, ਕਹਿੰਦੇ ਨੇ ਇਸ ਨੇ ਜਾਪਾਨ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਇਹ ਇੱਕ ਬਹੁਤ ਹੀ ਤੇਜ਼ ਔਦਯੋਗਿਕੀਕਰਨ ਦਾ ਦੌਰ ਸੀ।
ਬਿਲਕੁਲ। ਮੇਜੀ ਕਾਲ 1868 ਤੋਂ 1912 ਜਾਪਾਨੀ ਇਤਿਹਾਸ ਦਾ ਇੱਕ ਬਹੁਤ ਵੱਡਾ ਮੋੜ ਹੈ।
ਭਾਵੇਂ ਨਾਂ ਸਮਰਾਟ ਦਾ ਸੀ, ਪਰ ਅਸਲ ਸ਼ਕਤੀ ਉਹਨਾਂ ਕੁਲੀਨ ਲੋਕਾਂ ਕੋਲ ਸੀ ਜਿਨ੍ਹਾਂ ਨੇ ਇਹ ਬਹਾਲੀ ਲਿਆਂਦੀ ਸੀ। ਉਹਨਾਂ ਦਾ ਨਾਅਰਾ ਸੀ ਫੁਕੋਕੂ ਕਿਉਹੇਈ, ਅਮੀਰ ਦੇਸ਼, ਮਜ਼ਬੂਤ ਫੌਜ। ਉਹਨਾਂ ਨੇ ਪੱਛਮੀ ਦੇਸ਼ਾਂ ਦੀ ਤਰਜ਼ ਤੇ ਜਾਪਾਨ ਦਾ ਬਹੁਤ ਤੇਜ਼ੀ ਨਾਲ ਆਧੁਨਿਕੀਕਰਨ ਕੀਤਾ। ਜਾਗੀਰਦਾਰੀ ਖਤਮ ਕਰ ਦਿੱਤੀ, ਸਮੁਰਾਈ ਵਰਗ ਦੇ ਸਾਰੇ ਵਿਸ਼ੇਸ਼ ਅਧਿਕਾਰ ਖੋਹ ਲਏ, ਨਵੀਂ ਸਰਕਾਰ ਬਣਾਈ, ਨਵੀਂ ਫੌਜ, ਨਵੀਂ ਸਿੱਖਿਆ ਪ੍ਰਣਾਲੀ, ਨਵੇਂ ਉਦਯੋਗ ਸਥਾਪਿਤ ਕੀਤੇ। ਮਤਲਬ ਕੁਝ ਹੀ ਦਹਾਕਿਆਂ ਵਿੱਚ ਜਾਪਾਨ ਇੱਕ ਖੇਤੀ ਪ੍ਰਧਾਨ ਅਲੱਗ-ਥਲੱਗ ਦੇਸ਼ ਤੋਂ ਇੱਕ ਆਧੁਨਿਕ ਉਦਯੋਗਿਕ ਤੇ ਫੌਜੀ ਸ਼ਕਤੀ ਬਣ ਗਿਆ।
ਇਸ ਤੇਜ਼ ਬਦਲਾਅ ਦੇ ਨਾਲ ਫਿਰ ਜਾਪਾਨ ਨੇ ਸਾਮਰਾਜੀ ਵਿਸਥਾਰ ਵੱਲ ਵੀ ਕਦਮ ਵਧਾਏ।
ਹਾਂ, ਜਦੋਂ ਫੌਜ ਮਜ਼ਬੂਤ ਹੋਈ ਤਾਂ ਉਸ ਦਾ ਇੱਕ ਨਤੀਜਾ ਇਹ ਵੀ ਨਿਕਲਿਆ ਕਿ ਜਾਪਾਨ ਨੇ ਆਪਣੇ ਗੁਆਂਢੀਆਂ ਵੱਲ ਨਜ਼ਰ ਘੁਮਾਈ। ਉਸਨੇ ਪਹਿਲਾਂ ਚੀਨ ਨੂੰ 1894-95 ਤੇ ਫਿਰ ਰੂਸ ਨੂੰ 1904-5, ਜੋ ਉਦੋਂ ਵੱਡੀਆਂ ਤਾਕਤਾਂ ਮੰਨੀਆਂ ਜਾਂਦੀਆਂ ਸੀ, ਜੰਗ ਵਿੱਚ ਹਰਾਇਆ। ਇਸ ਨਾਲ ਉਸ ਨੂੰ ਤਾਈਵਾਨ ਤੇ ਕੋਰੀਆ ਤੇ ਕੰਟਰੋਲ ਮਿਲ ਗਿਆ। ਇਸ ਨਾਲ ਜਾਪਾਨ ਵਿਸ਼ਵ ਪੱਧਰ ਤੇ ਇੱਕ ਵੱਡੀ ਸ਼ਕਤੀ ਵਜੋਂ ਉੱਭਰ ਕੇ ਸਾਹਮਣੇ ਆਇਆ।
ਮੇਜੀ ਤੋਂ ਬਾਅਦ ਤਾਇਸ਼ੋ ਕਾਲ ਆਇਆ। ਇਹਨੂੰ ਤਾਇਸ਼ੋ ਲੋਕਤੰਤਰ ਵੀ ਕਿਹਾ ਜਾਂਦਾ ਹੈ, ਪਰ ਇਹ ਬਹੁਤ ਥੋੜ੍ਹਾ ਚਿਰ ਸੀ।
ਹਾਂ, ਤਾਇਸ਼ੋ ਕਾਲ 1912-1926 ਵਿੱਚ ਕੁਝ ਲੋਕਤੰਤਰੀ ਸੁਧਾਰ ਤਾਂ ਹੋਏ, ਜਿਵੇਂ ਸਿਆਸੀ ਪਾਰਟੀਆਂ ਮਜ਼ਬੂਤ ਹੋਈਆਂ ਤੇ 1925 ਵਿੱਚ ਸਾਰੇ ਮਰਦਾਂ ਨੂੰ ਵੋਟ ਦਾ ਅਧਿਕਾਰ ਮਿਲ ਗਿਆ। ਪਰ ਇਸੇ ਸਮੇਂ ਕੱਟੜ ਰਾਸ਼ਟਰਵਾਦੀ ਤੇ ਫੌਜੀ ਤਾਕਤਾਂ ਵੀ ਬਹੁਤ ਮਜ਼ਬੂਤ ਹੋ ਰਹੀਆਂ ਸਨ ਤੇ 1923 ਦੇ ਭਿਆਨਕ ਕਾਂਟੋ ਭੂਚਾਲ ਤੋਂ ਬਾਅਦ ਜਿਹੜਾ ਕੋਰੀਆਈ ਲੋਕਾਂ ਦਾ ਕਤਲੇਆਮ ਹੋਇਆ, ਉਸਨੇ ਇਸ ਦੌਰ ਦੇ ਅੰਦਰੂਨੀ ਤਣਾਅ ਨੂੰ ਵੀ ਉਜਾਗਰ ਕੀਤਾ।
ਤੇ ਫਿਰ ਸ਼ੋਵਾ ਕਾਲ ਆ ਗਿਆ, ਜਿਸ ਵਿੱਚ ਜਾਪਾਨ ਫੌਜਵਾਦ ਦੇ ਰਾਹ ਤੁਰ ਪਿਆ ਤੇ ਦੂਜੇ ਵਿਸ਼ਵ ਯੁੱਧ ਵਿੱਚ ਸ਼ਾਮਿਲ ਹੋ ਗਿਆ।
ਹਾਂਜੀ, ਸ਼ੋਵਾ ਕਾਲ 1926-1999 ਦਾ ਜਿਹੜਾ ਪਹਿਲਾ ਹਿੱਸਾ ਹੈ, ਉਹ ਫੌਜ ਦੇ ਵੱਧਦੇ ਪ੍ਰਭਾਵ ਨਾਲ ਜੁੜਿਆ ਹੋਇਆ ਹੈ। ਚੀਨ ਵਿੱਚ ਹਮਲਾਵਰ ਕਾਰਵਾਈਆਂ ਹੋਈਆਂ, ਜਿਵੇਂ ਮਨਚੂਰੀਆ ਤੇ ਕਬਜ਼ਾ, ਨਾਨਜਿੰਗ ਕਤਲੇਆਮ। ਤੇ ਅਖੀਰ 1941 ਵਿੱਚ ਪਰਲ ਹਾਰਬਰ ਤੇ ਹਮਲੇ ਨਾਲ ਜਾਪਾਨ ਦੂਜੇ ਵਿਸ਼ਵ ਯੁੱਧ ਵਿੱਚ ਸ਼ਾਮਿਲ ਹੋ ਗਿਆ। ਯੁੱਧ ਵਿੱਚ ਜਾਪਾਨ ਨੇ ਸ਼ੁਰੂਆਤ ਵਿੱਚ ਕਾਫੀ ਸਫਲਤਾਵਾਂ ਹਾਸਿਲ ਕੀਤੀਆਂ, ਪਰ ਅੰਤ ਵਿੱਚ ਉਸ ਨੂੰ ਬਹੁਤ ਭਾਰੀ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਦਾ ਅੰਤ 1945 ਵਿੱਚ ਹਿਰੋਸ਼ੀਮਾ ਤੇ ਨਾਗਾਸਾਕੀ ਤੇ ਪਰਮਾਣੂ ਬੰਬਾਰੀ ਨਾਲ ਹੋਇਆ।
ਯੁੱਧ ਤੋਂ ਬਾਅਦ ਫਿਰ ਜਾਪਾਨ ਅਮਰੀਕੀ ਕਬਜ਼ੇ ਹੇਠ ਆ ਗਿਆ। ਇਸ ਦੌਰਾਨ ਕੀ ਵੱਡੀਆਂ ਤਬਦੀਲੀਆਂ ਆਈਆਂ?
ਯੁੱਧ ਤੋਂ ਬਾਅਦ ਜਿਹੜਾ ਅਮਰੀਕੀ ਕਬਜ਼ਾ ਸੀ 1945 ਤੋਂ 1952, ਉਹ ਵੀ ਇੱਕ ਬਹੁਤ ਜ਼ਿਆਦਾ ਪਰਿਵਰਤਨਸ਼ੀਲ ਦੌਰ ਸੀ। ਜਨਰਲ ਮੈਕਾਰਥਰ ਦੀ ਅਗਵਾਈ ਹੇਠ ਜਾਪਾਨ ਨੂੰ ਪਹਿਲਾਂ ਤਾਂ ਨਿਹੱਥਾ ਕੀਤਾ ਗਿਆ। ਫਿਰ ਇੱਕ ਨਵਾਂ ਸ਼ਾਂਤੀਵਾਦੀ ਸੰਵਿਧਾਨ ਲਾਗੂ ਕੀਤਾ ਗਿਆ, ਜਿਸ ਦਾ ਆਰਟੀਕਲ 9 ਯੁੱਧ ਨੂੰ ਤਿਆਗਦਾ ਹੈ।
ਲੋਕਤੰਤਰੀ ਸੰਸਥਾਵਾਂ ਸਥਾਪਿਤ ਕੀਤੀਆਂ ਗਈਆਂ, ਜ਼ਮੀਨੀ ਸੁਧਾਰ ਹੋਏ ਤੇ ਔਰਤਾਂ ਨੂੰ ਵੋਟ ਦਾ ਅਧਿਕਾਰ ਮਿਲਿਆ।
ਅੱਛਾ, ਔਰਤਾਂ ਨੂੰ ਵੀ।
ਹਾਂਜੀ, ਤੇ ਸਮਰਾਟ ਨੂੰ ਆਪਣੀ ਬ੍ਰਹਮਤਾ ਯਾਨੀ ਦੇਵਤਾ ਹੋਣ ਦਾ ਦਾਅਵਾ ਤਿਆਗਣਾ ਪਿਆ ਤੇ ਉਹ ਸਿਰਫ ਇੱਕ ਸੰਵਿਧਾਨਕ ਮੁਖੀ ਰਹਿ ਗਿਆ।
ਤੇ ਫਿਰ ਆਇਆ ਜਾਪਾਨ ਦਾ ਆਰਥਿਕ ਚਮਤਕਾਰ। ਇਹ ਕਿਵੇਂ ਹੋਇਆ ਕਿ ਇੱਕ ਹਾਰਿਆ ਹੋਇਆ ਦੇਸ਼ ਦੁਨੀਆ ਦੀ ਦੂਜੀ ਸਭ ਤੋਂ ਵੱਡੀ ਆਰਥਿਕਤਾ ਬਣ ਗਿਆ?
ਇਹ ਸੱਚਮੁੱਚ ਇੱਕ ਕਮਾਲ ਦੀ ਗੱਲ ਸੀ। ਯੁੱਧ ਤੋਂ ਬਾਅਦ ਜਾਪਾਨ ਨੇ ਆਪਣਾ ਪੂਰਾ ਧਿਆਨ ਆਰਥਿਕ ਪੁਨਰਨਿਰਮਾਣ ਤੇ ਲਗਾ ਦਿੱਤਾ। ਅਮਰੀਕਾ ਦੀ ਸੁਰੱਖਿਆ ਛਤਰੀ ਹੇਠ ਉਸਨੇ ਫੌਜ ਤੇ ਖਰਚ ਬਹੁਤ ਘੱਟ ਕੀਤਾ। ਸਰਕਾਰ, ਵੱਡੇ ਉਦਯੋਗ ਜਿਨ੍ਹਾਂ ਨੂੰ ਬਾਅਦ ਵਿੱਚ ਕੀਰੇਤਸੂ ਕਿਹਾ ਜਾਣ ਲੱਗਾ ਤੇ ਬੈਂਕਾਂ ਨੇ ਮਿਲ ਕੇ ਕੰਮ ਕੀਤਾ। ਲੋਕਾਂ ਦੀ ਸਖਤ ਮਿਹਨਤ, ਗੁਣਵੱਤਾ ਤੇ ਬਹੁਤ ਜ਼ਿਆਦਾ ਧਿਆਨ ਤੇ ਨਿਰਯਾਤ ਮੁਖੀ ਨੀਤੀਆਂ ਸਦਕਾ ਜਾਪਾਨ ਨੇ ਇਲੈਕਟ੍ਰੋਨਿਕਸ, ਕਾਰਾਂ ਤੇ ਹੋਰ ਕਈ ਖੇਤਰਾਂ ਵਿੱਚ ਦੁਨੀਆ ਨੂੰ ਪਿੱਛੇ ਛੱਡ ਦਿੱਤਾ।
ਹਾਂਜੀ।
1964 ਦੀਆਂ ਟੋਕੀਓ ਓਲੰਪਿਕਸ ਤੇ ਉਹ ਬੁਲੇਟ ਟ੍ਰੇਨ, ਸ਼ਿੰਕਾਨਸੇਨ, ਉਹ ਇਸ ਤਰੱਕੀ ਦੇ ਪ੍ਰਤੀਕ ਬਣੇ।
ਪਰ 80 ਦੇ ਦਹਾਕੇ ਦੇ ਅਖੀਰ ਵਿੱਚ ਇਹ ਤੇਜ਼ ਰਫ਼ਤਾਰ ਰੁਕ ਗਈ। ਹੇਸਈ ਕਾਲ ਨੂੰ ਗੁਆਚਿਆ ਦਹਾਕਾ ਕਿਉਂ ਕਹਿੰਦੇ ਨੇ?
ਹਾਂਜੀ, 1980 ਦੇ ਦਹਾਕੇ ਦੇ ਅਖੀਰ ਵਿੱਚ ਨਾ ਜਾਪਾਨ ਵਿੱਚ ਜਾਇਦਾਦ ਤੇ ਸਟਾਕ ਮਾਰਕੀਟ ਦਾ ਇੱਕ ਬਹੁਤ ਵੱਡਾ ਬੁਲਬੁਲਾ ਬਣ ਗਿਆ ਸੀ। 1989-90 ਵਿੱਚ ਜਦੋਂ ਇਹ ਬੁਲਬੁਲਾ ਫਟਿਆ ਤਾਂ ਜਾਪਾਨ ਇੱਕ ਬਹੁਤ ਲੰਮੇ ਆਰਥਿਕ ਖੜੋਤ ਦੇ ਦੌਰ ਵਿੱਚ ਦਾਖਲ ਹੋ ਗਿਆ।
ਅੱਛਾ।
ਇਸ ਨੂੰ ਅਕਸਰ ਗੁਆਚਿਆ ਦਹਾਕਾ ਜਾਂ ਕਈ ਵਾਰ ਗੁਆਚੇ ਦਹਾਕੇ ਵੀ ਕਿਹਾ ਜਾਂਦਾ ਹੈ। ਹੇਸਈ ਕਾਲ 1989 ਤੋਂ 2019 ਜ਼ਿਆਦਾਤਰ ਇਸੇ ਆਰਥਿਕ ਮੰਦੀ, ਘਟਦੀ ਜਨਮ ਦਰ ਤੇ ਵੱਧਦੀ ਉਮਰ ਵਾਲੀ ਆਬਾਦੀ ਦੀਆਂ ਚੁਣੌਤੀਆਂ ਨਾਲ ਜੂਝਦਾ ਰਿਹਾ।
ਮੌਜੂਦਾ ਰੀਵਾ ਕਾਲ ਵਿੱਚ ਹਾਂ। ਅੱਜ ਜਾਪਾਨ ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ?
ਰੀਵਾ ਕਾਲ 2019 ਹੁਣ ਤੱਕ ਸਮਰਾਟ ਨਾਰੂਹਿਤੋ ਦੇ ਨਾਲ ਸ਼ੁਰੂ ਹੋਇਆ। ਇਸ ਦੀ ਸ਼ੁਰੂਆਤ ਹੀ ਕੋਵਿਡ-19 ਮਹਾਮਾਰੀ ਨਾਲ ਹੋਈ। ਜਾਪਾਨ ਅਜੇ ਵੀ ਉਹਨਾਂ ਪੁਰਾਣੀਆਂ ਸਮੱਸਿਆਵਾਂ ਜਿਵੇਂ ਆਰਥਿਕ ਖੜੋਤ, ਬੁੱਢੀ ਹੁੰਦੀ ਆਬਾਦੀ, ਘਟਦੀ ਜਨਮ ਦਰ ਨਾਲ ਨਜਿੱਠ ਰਿਹਾ ਹੈ।
ਹਾਂਜੀ।
ਇਸ ਦੇ ਨਾਲ ਹੀ ਚੀਨ ਦੇ ਉਭਾਰ ਤੇ ਖੇਤਰੀ ਤਣਾਅ ਵਧਣ ਕਾਰਨ ਜਾਪਾਨ ਆਪਣੀ ਰੱਖਿਆ ਨੀਤੀ ਤੇ ਮੁੜ ਵਿਚਾਰ ਕਰ ਰਿਹਾ ਹੈ। 2022 ਵਿੱਚ ਸਾਬਕਾ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਦੀ ਹੱਤਿਆ ਨੇ ਵੀ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਮਹਿੰਗਾਈ ਤੇ ਸਿਆਸੀ ਅਸਥਿਰਤਾ ਵੀ ਮੌਜੂਦਾ ਮੁੱਦੇ ਨੇ।
ਵਾਹ, ਇਹ ਸੱਚਮੁੱਚ ਇੱਕ ਹੈਰਾਨੀਜਨਕ ਸਫ਼ਰ ਰਿਹਾ ਹੈ। ਇੱਕ ਲੰਮੇ ਅਲੱਗ-ਥਲੱਗ ਇਤਿਹਾਸ ਤੋਂ ਲੈ ਕੇ ਫਿਰ ਤੇਜ਼ ਆਧੁਨਿਕੀਕਰਨ, ਵਿਸ਼ਵ ਯੁੱਧ, ਆਰਥਿਕ ਚਮਤਕਾਰ ਤੇ ਹੁਣ ਦੀਆਂ ਇਹ ਗੁੰਝਲਦਾਰ ਚੁਣੌਤੀਆਂ ਤੱਕ। ਇਸ ਸਾਰੇ ਇਤਿਹਾਸ ਨੂੰ ਦੇਖਦਿਆਂ ਇਹ ਬਿਲਕੁਲ ਸਾਫ਼ ਹੈ ਕਿ ਅਤੀਤ ਅੱਜ ਵੀ ਜਾਪਾਨ ਨੂੰ ਕਿੰਨਾ ਪ੍ਰਭਾਵਿਤ ਕਰਦਾ ਹੈ।
ਬਿਲਕੁਲ। ਤੇ ਅੰਤ ਵਿੱਚ ਮੈਂ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡਣਾ ਚਾਹਾਂਗੀ, ਜਿਸ ਦਾ ਜਵਾਬ ਸ਼ਾਇਦ ਇਸ ਲੰਮੇ ਇਤਿਹਾਸ ਵਿੱਚ ਹੀ ਕਿਤੇ ਲੁਕਿਆ ਹੋਵੇ।
ਹਾਂਜੀ।
ਜਾਪਾਨ ਦਾ ਇਹ ਜਿਹੜਾ ਅਨੋਖਾ ਤਜਰਬਾ ਹੈ, ਸਦੀਆਂ ਤੱਕ ਦੁਨੀਆ ਤੋਂ ਲਗਭਗ ਕੱਟੇ ਰਹਿਣਾ ਤੇ ਫਿਰ ਅਚਾਨਕ ਇੱਕਦਮ ਪੱਛਮੀਕਰਨ ਤੇ ਆਧੁਨਿਕਤਾ ਨੂੰ ਅਪਣਾਉਣਾ, ਇਹ ਚੀਜ਼ ਅੱਜ ਉਸ ਦੀ ਸੱਭਿਆਚਾਰਕ ਪਹਿਚਾਣ ਤੇ ਦੁਨੀਆ ਨਾਲ ਉਸ ਦੇ ਸੰਬੰਧਾਂ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ?
ਮਤਲਬ ਕਿਵੇਂ ਇੱਕ ਸਮਾਜ ਆਪਣੀਆਂ ਇੰਨੀਆਂ ਡੂੰਘੀਆਂ ਪੁਰਾਣੀਆਂ ਪਰੰਪਰਾਵਾਂ ਨੂੰ ਇਸ ਤੇਜ਼ ਰਫ਼ਤਾਰ ਆਧੁਨਿਕ ਦੁਨੀਆ ਨਾਲ ਮਿਲਾ ਕੇ ਚੱਲ ਰਿਹਾ ਹੈ।
ਇਹ ਯਕੀਨਨ ਸੋਚਣ ਵਾਲੀ ਗੱਲ ਹੈ। ਇਸੇ ਸਵਾਲ ਨਾਲ ਅਸੀਂ ਜਾਪਾਨੀ ਇਤਿਹਾਸ ਦੀ ਇਸ ਗਹਿਰਾਈ ਭਰੀ ਚਰਚਾ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਨਵੀਆਂ ਗੱਲਾਂ ਜਾਣਨ ਦਾ ਸਿਲਸਿਲਾ ਜਾਰੀ ਰੱਖੋ।